ਮਾਛੀਵਾੜਾ ਦਾਣਾ ਮੰਡੀ ਵਿੱਚ ਕਣਕ ਦੀ ਸਰਕਾਰੀ ਖਰੀਦ ਦਾ ਕੰਮ ਸ਼ੁਰੂ ਹੋ ਗਿਆ, ਜਿਸ ਦਾ ਰਸਮੀ ਉਦਘਾਟਨ ਹਲਕਾ ਸਮਰਾਲਾ ਦੇ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਨੇ ਕੀਤਾ।
ਹਾਂਜੀ, ਅੰਮ੍ਰਿਤਸਰ ਵਿੱਚ ਖਰੀਦ ਸ਼ੁਰੂ ਕਰਾਈ ਗਈ ਹੈ ਮਾਛੀਵਾੜਾ ਮੰਡੀ।
ਹਾਂਜੀ, ਅੱਜ ਖਰੀਦ ਸ਼ੁਰੂ ਹੋਈ ਹੈ ਤੇ ਅੱਜ ਪਹਿਲਾ ਦਿਨ ਆ ਇੱਥੇ, ਤੇ ਵੱਖ-ਵੱਖ ਏਜੰਸੀਆਂ ਨੇ ਜਿਹੜੀਆਂ ਖਰੀਦ ਕਰਨੀ ਹੈ ਇੱਥੋਂ, ਚਾਰ ਏਜੰਸੀਆਂ, ਤੇ ਬਾਕੀ ਸਾਰੇ ਪ੍ਰਬੰਧ ਮੁਕੰਮਲ ਨੇ। ਤੇ ਮੈਂ ਵੀ ਬੇਨਤੀ ਵੀ ਕਰੂੰਗਾ ਤੁਹਾਡੇ ਥਰੂ ਕਿਸਾਨਾਂ ਨੂੰ ਵੀ ਵੀ ਜਿਹੜੀ ਕਣਕ ਆ ਪੂਰੀ ਸੁਕਾ ਕੇ ਲੈ ਕੇ ਆਉਣ, ਤਾਂ ਜੋ ਮੰਡੀ 'ਚ ਪਰੇਸ਼ਾਨੀ ਨਾ ਹੋਵੇ ਕਿਸੇ ਤਰ੍ਹਾਂ ਦੀ।
ਤੇ ਬਾਰਦਾਨਾ ਵਗੈਰਾ ਤੇ ਇਹਦੇ ਅਦਾਇਗੀ ਦੇ ਕੀ ਪ੍ਰਬੰਧ ਕੀਤੇ ਗਏ ਸਰਕਾਰ ਵੱਲੋਂ?
ਨਾਲ ਦੀ ਨਾਲ ਜੀ ਦੇਖੋ, ਅਹ ਜਿੱਦੀ ਸਰਕਾਰ ਆਈ ਹੈ, ਹਰ ਇੱਕ ਕਦੇ ਵੀ ਬਾਰਦਾਨੇ ਦੀ ਪ੍ਰੋਬਲਮ ਨਹੀਂ ਆਈ ਤੇ ਕਦੇ ਵੀ ਅਦਾਇਗੀ ਵਾਲੀ ਗੱਲ ਨਹੀਂ ਆਈ। ਨਾਲ ਦੀ ਨਾਲ ਅਦਾਇਗੀ ਹੋਊਗੀ ਤੇ ਨਾਲ ਦੀ ਨਾਲ ਬਾਰਦਾਨੇ ਦਾ ਪ੍ਰਬੰਧ ਪੂਰਾ ਇੱਥੇ, ਤੇ ਕਿਸੇ ਤਰ੍ਹਾਂ ਦੀ ਕੋਈ ਵੀ ਘਾਟ, ਚਾਹੇ ਪਾਣੀ ਦੇ ਪ੍ਰਬੰਧ ਕਹਿ ਲਈਏ, ਹਰ ਹਰ ਪ੍ਰਬੰਧ ਮੁਕੰਮਲ ਕੀਤੇ ਹੋਏ ਨੇ ਇਹਨਾਂ ਦੇ। ਕਿਸੇ ਤਰ੍ਹਾਂ ਦੀ ਕੋਈ ਦਿੱਕਤ ਵੀ ਕਿਸਾਨ ਭਰਾਵਾਂ ਨੂੰ ਮੰਡੀ ਦੇ ਵਿੱਚ ਆ ਕੇ ਨਹੀਂ ਹੋਊਗੀ।
ਉਪ ਕੇਂਦਰ ਜਿਹੜੇ ਹੈਗੇ, ਉੱਥੇ ਖਰੀਦ ਕਦੋਂ ਸ਼ੁਰੂ ਹੋ ਜਾਏਗੀ, ਜਿਹੜੇ ਨਾਲ ਦੇ ਉਪ ਕੇਂਦਰ ਹੈਡ ਓਵਰ?
ਲਗਭਗ ਨਾਲ ਦੀ ਨਾਲ ਹੀ ਨੇ। ਅੱਜ ਵੀ ਤਿੰਨ ਜਗ੍ਹਾ ਖਰੀਦ ਸ਼ੁਰੂ ਹੋਣੀ ਹੈ, ਉਰੇ ਤੇ ਸਮਰਾਲੇ ਤੇ ਫੋਕਲ ਪੁਆਇੰਟ ਮਹਿਦੂਦਾ, ਤੇ ਉਹ ਅਹ, ਤੇ ਬਾਕੀ ਤੇ ਵੀ ਨਾਲ ਦੀ ਨਾਲ ਖਰੀਦ ਸ਼ੁਰੂ ਹੋਏ ਨੇ।
ਅਫਸਰਾਂ ਨੂੰ ਕੀ ਸਹਾਇਤਾ ਕੀਤੀ ਗਈ ਹੈ ਜੀ?
ਅਸਲ ਵਿੱਚ ਇਹੀ ਹੈ ਵੀ ਕਿਸੇ ਤਰ੍ਹਾਂ ਦਾ ਮਤਲਬ ਅਹ, ਕੋਈ ਵੀ ਦਿੱਕਤ ਨਾ ਆਵੇ ਕਿਸਾਨਾਂ ਨੂੰ ਜਾਂ ਆੜ੍ਹਤੀ ਭਾਈਚਾਰੇ ਨੂੰ, ਕਿਸੇ ਤਰ੍ਹਾਂ ਦੀ ਦਿੱਕਤ ਨਾ ਆਵੇ, ਬਾਰਦਾਨੇ ਦਾ ਟਾਈਮ ਸਿਰ ਪ੍ਰਬੰਧ ਹੋਵੇ, ਜੇ ਕੋਈ ਦਿੱਕਤ ਆਉਂਦੀ ਵੀ ਹੈ ਤਾਂ ਉਹਦਾ ਤੁਰੰਤ ਹੱਲ ਕੀਤਾ ਜਾਵੇ।